ਅਕਾਲ ਦੋਸਤੋ, Panjab Brief ਵਿੱਚ ਤੁਹਾਡਾ ਸਵਾਗਤ ਹੈ। ਸਾਰੇ ਹੀ ਬੱਚੇ ਇਹ ਚਾਹੁੰਦੇ ਹਨ ਕਿ ਉਹਨਾਂ ਦੇ ਪੇਪਰ ਬਹੁਤ ਹੀ ਵਧੀਆ ਹੋਣ ਅਤੇ ਘੱਟ ਮਿਹਨਤ ਦੇ ਨਾਲ ਬਹੁਤ ਜ਼ਿਆਦਾ ਨੰਬਰ ਲੈ ਕੇ ਆਈਏ। ਅਸੀਂ ਤੁਹਾਡੀ ਪੇਪਰਾਂ ਦੀ ਤਿਆਰੀ ਕਰਨ ਵਿੱਚ ਮਦਦ ਕਰਾਂਗੇ। ਪਹਿਲਾਂ ਤੁਸੀਂ ਇਹ ਸਧਾਰਨ ਜਿਹੀਆਂ ਗੱਲਾਂ ਜਾਣ ਲਵੋ। ਜਿਵੇਂ ਕਿ ਤੁਸੀਂ ਜਾਣਦੇ ਹੋ, Punjab school education board ਦੀ ਪ੍ਰੀਖਿਆ ਨੇੜੇ ਆ ਗਈ ਹੈ ਅਤੇ ਬੱਚੇ ਇਸ ਪ੍ਰੀਖਿਆ ਦੀ ਤਿਆਰੀ ਵਿੱਚ ਤਿਆਰੀ ਵਿੱਚ ਜ਼ੋਰਾਂ ਸ਼ੋਰਾਂ ਤੇ ਲੱਗੇ ਹੋਏ ਹਨ। ਅਸੀਂ ਉਹਨਾਂ ਬੱਚਿਆਂ ਦੀ ਪ੍ਰੀਖਿਆ ਤਿਆਰੀ ਕਰਨ ਵਿੱਚ ਮਦਦ ਕਰਾਂਗੇ। ਕੁਝ ਪੁਆਇੰਟ ਤੁਸੀਂ ਨੋਟ ਕਰ ਲਵੋ, ਜਿਸ ਨਾਲ ਤੁਸੀਂ ਪੇਪਰ ਵਿੱਚ ਬਹੁਤ ਹੀ ਵਧੀਆ ਨੰਬਰ ਲੈ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਜਿਸ ਵਿਸ਼ੇ ਵਿੱਚ ਕਮਜ਼ੋਰ ਹੋ, ਉਸ ਵਿਸ਼ੇ ਦੀ ਤਿਆਰੀ ਕਰਨੀ ਸ਼ੁਰੂ ਕਰ ਦੇਵੋ। ਇਹ ਵਿਸ਼ਾ ਤੁਹਾਡੇ ਲਈ ਕਮਜ਼ੋਰੀ ਦਾ ਕਾਰਨ ਨਹੀਂ ਬਣਨਾ ਚਾਹੀਦਾ। ਤੁਸੀਂ ਇਹ ਵਿਸ਼ਾ ਇੱਕ ਵਾਰ ਨਹੀਂ, ਬਾਰ-ਬਾਰ ਨਹੀਂ, ਸਿਰਫ ਧਿਆਨ ਨਾਲ ਪੜ੍ਹਨਾ ਹੈ ਅਤੇ ਪੜ੍ਹਦੇ ਸਮੇਂ ਤੁਸੀਂ ਇਸ ਨੂੰ ਰੱਟਾ ਨਹੀਂ ਲਗਾਉਣਾ ਅਤੇ ਨਾ ਹੀ ਜ਼ਿਆਦਾ ਲਗਾਤਾਰ ਪੜ੍ਹਨਾ ਹੈ। ਤੁਸੀਂ ਇਹ ਵਿਸ਼ਾ ਵੀਹ ਮਿੰਟ ਤੋਂ ਜ਼ਿਆਦਾ ਨਹੀਂ ਪੜ੍ਹਨਾ। ਵੀਹ ਮਿੰਟ ਤੋਂ ਬਾਅਦ ਤੁਸੀਂ ਦਸ ਮਿੰਟ ਦੀ ਬ੍ਰੇਕ ਲੈਣੀ ਹੈ। ਇਸ ਬ੍ਰੇਕ ਵਿੱਚ ਤੁਸੀਂ ਗੇਮ ਖੇਡ ਸਕਦੇ ਹੋ, ਤੁਸੀਂ ਬਾਹਰ ਘੁੰਮ ਸਕਦੇ ਹੋ ਅਤੇ ਜਾਂ ਹੋਰ ਕੁਝ ਵੀ ਇੰਟਰਟੇਨਮੈਂਟ ਦੀਆਂ ਗਤੀਵਿਧੀਆਂ ਕਰੋਗੇ। ਇਸ ਤੋਂ ਬਾਅਦ ਤੁਸੀਂ ਉਸ ਵਿਸ਼ੇ ਦੀ ਤਿਆਰੀ ਕਰੋ ਜਿਸ ਵਿਸ਼ੇ ਦਾ ਪੇਪਰ ਸਭ ਤੋਂ ਪਹਿਲਾਂ ਹੈ। ਤੁਸੀਂ ਪੜ੍ਹਦੇ ਸਮੇਂ ਕਦੇ ਵੀ ਸਮਾਂ ਤੈਅ ਕਰਕੇ ਨਹੀਂ ਪੜ੍ਹਨਾ। ਪੜ੍ਹਨ ਤੋਂ ਪਹਿਲਾਂ ਇਹ ਕਦੀ ਨਹੀਂ ਸੋਚਣਾ ਕਿ ਮੈਂ ਹੁਣ ਲਗਾਤਾਰ ਤਿੰਨ ਘੰਟੇ ਪੜ੍ਹਾਂਗਾ। ਅਤੇ ਤੁਸੀਂ ਇਹ ਵੀ ਜ਼ਰੂਰ ਕਰਨਾ ਹੈ, ਜਿਸ ਵਿਸ਼ੇ ਵਿੱਚ ਤੁਸੀਂ ਕਮਜ਼ੋਰ ਹੋ, ਜਦੋਂ ਵੀ ਤੁਹਾਨੂੰ ਟਾਈਮ ਮਿਲੇ ਉਸ ਨੂੰ ਬਾਰ-ਬਾਰ ਰਿਪੀਟ ਪੜ੍ਹੋ। ਪੇਪਰਾਂ ਵਿੱਚ ਪੜ੍ਹਾਈ ਦੇ ਨਾਲ ਨਾਲ ਤੁਸੀਂ ਆਪਣੀ ਨੀਂਦ ਵੀ ਪੂਰੀ ਕਰਨੀ ਹੈ। ਜੇਕਰ ਤੁਹਾਡਾ ਦਿਮਾਗ ਸ਼ਾਂਤ ਹੋਵੇਗਾ ਤਾਂ ਹੀ ਤੁਸੀਂ ਯਾਦ ਕਰ ਸਕਦੇ ਹੋ। ਤੁਸੀਂ ਆਪਣਾ ਸਬਜੈਕਟ ਵਿੱਚੋਂ ਮੇਨ ਮੇਨ ਟੋਪਿਕ ਹਾਈਲਾਈਟ ਕਰ ਲਵੋ। ਸਭ ਤੋਂ ਜ਼ਰੂਰੀ, ਤੁਸੀਂ ਆਪਣੇ ਉੱਪਰ ਭਰੋਸਾ ਰੱਖੋ। ਜੇਕਰ ਤੁਸੀਂ ਭਰੋਸਾ ਰੱਖੋਗੇ ਤਾਂ ਹੀ ਜੰਗ ਜਿੱਤ ਸਕੋਗੇ, ਮੰਜ਼ਲਾਂ ਨੂੰ ਛੂਹ ਸਕੋਗੇ। ਅਸੀਂ ਤੁਹਾਡੇ ਪੇਪਰਾਂ ਲਈ ਹੋਰ ਵੀਡੀਓ ਲੈ ਕੇ ਆਵਾਂਗੇ। ਧੰਨਵਾਦ।